ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਇਹਨੂੰ ਪੀ ਲਓ ਤੇ ਹੱਡੀਆਂ ਵਾਸਤੇ, ਲੀਵਰ ਵਾਸਤੇ, ਤੁਹਾਡੇ ਬਲੱਡ ਵਾਸਤੇ, ਤੁਹਾਡੀ ਸਕਿਨ ਵਾਸਤੇ, ਸਾਰਿਆਂ ਲਈ ਚੰਗਾ ਵਾ।
ਆਪਣੇ ਬੱਚੇ ਦਾ ਉਹਨਾਂ ਗੱਲਾਂ ਦੇ ਵਿੱਚ ਧਿਆਨ ਅਸੀਂ ਰੱਖ ਲਈਏ ਤਾਂ ਸਾਡਾ ਬੱਚਾ, ਸਾਡੀ ਬੱਚੀ, ਸਾਡਾ ਪਿਓ ਜਿਹੜਾ ਨਸ਼ੇ ਵਾਲੇ ਪਾਸੇ ਤੋਂ ਜਾਣ ਤੋਂ ਰੁਕ ਸਕਦਾ। ਕਿਹੜੀਆਂ ਉਹ ਪੰਜ ਗੱਲਾਂ ਹੈਗੀਆਂ ਨੇ ਤੁਹਾਡੇ ਮੁਤਾਬਕ? ਲੋਕ ਨਸ਼ਾ ਛੱਡਣ ਦਾ ਤਾਂ ਢੰਗ ਦੱਸਦੇ ਨੇ, ਪਰ ਨਸ਼ੇੜੀ ਕਿਉਂ ਬੰਦਾ ਬਣਦਾ ਇਹਦੇ ਪਿਛਲੇ ਕਾਰਨ ਨਹੀਂ ਲੋਕ ਦੱਸਦੇ। ਕੀ ਦੱਸਣ ਵਾਲੇ ਹੋ ਅੱਜ ਤੁਸੀਂ?
ਕੁਛ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਦਿਮਾਗ ਦੇ ਉੱਤੇ ਇੰਨੀਆਂ ਕੁ ਹੈਵੀ ਨੇ ਵੀ ਇੱਕ ਐਸਕੇਪ ਵਾਂਗੂ, ਮਤਲਬ ਕਹਿ ਲਓ ਇੱਕ ਭੱਜਣ ਵਾਸਤੇ ਉਸ ਗੱਲਬਾਤ ਤੋਂ ਉਹ ਨਸ਼ੇ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦੇ ਆ। ਸ਼ੁਰੂਆਤ ਇੱਥੋਂ ਹੀ ਹੁੰਦੀ ਆ। ਲਾਈਫ ਨੂੰ ਲੈ ਕੇ, ਆਪਦੀ ਗ੍ਰਸਤੀ ਜੀਵਨ ਨੂੰ ਲੈ ਕੇ, ਫਿਜ਼ੀਕਲ ਹੈਲਥ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਬਾਈ ਸਾਲ ਦਾ ਮੁੰਡਾ ਵਾ, ਵਿਆਹ ਹੋ ਰਿਹਾ ਵਾ, ਉਹਦੇ ਦਿਮਾਗ 'ਚ ਯਾਰ ਬੇਲੀ ਨੇ ਕਹਿਤਾ, ਭਰਾਵਾਂ ਨੇ ਕਹਿਤਾ, ਫਾਦਰ ਨੇ ਕਹਿਤਾ, ਮਾੜੀ ਜਿਹੀ ਫੀਮ ਖਾ ਲਾ, ਕੌਨਫੀਡੈਂਟ ਰਹੂਗਾ। ਤੁਸੀਂ ਫੀਮ ਮਾੜੀ ਜਿਹੀ ਖਾਧੀ, ਉਹਦੇ ਨਾਲ ਤੁਹਾਡਾ ਬਲੱਡ ਫਲੋ ਵਧਿਆ, ਨਾਈਟ੍ਰੇਟ ਜਿਹੜਾ ਆਪਣੇ ਪੈਨਿਸ ਦੇ ਵਿੱਚ ਫਲੋ ਬਣਾਉਂਦਾ ਉਹ ਵਧਿਆ। ਤੁਸੀਂ ਜਦੋਂ ਰਿਲੇਸ਼ਨ ਬਣਾਇਆ ਤੇ ਉਹਦੇ ਨਾਲ ਲੇਡੀ ਨੂੰ ਲੱਗਿਆ ਵੀ ਠੀਕ ਹੈ, ਇਹਦੀ ਟਾਈਮਿੰਗ ਇੰਨੀ ਆ, ਪਰ ਉਹ ਤਾਂ ਕਮਾਲ ਸੀਗਾ ਨਾਲ ਫੀਮ ਦੇ। ਜਦੋਂ ਅਗਲੇ ਦਿਨ ਫੀਮ ਨਹੀਂ ਖਾਧੀ ਤਾਂ ਵਾਈਫ ਦੇ ਦਿਮਾਗ ਦੇ ਵਿੱਚ ਕੁਐਸਚਨ ਉੱਠ ਖੜੂਗਾ ਵੀ ਕੀ ਫਰਕ ਆ ਜੀ। ਜਦੋਂ ਬੱਚਾ ਸਕੂਲ ਦੇ ਵਿੱਚ ਹੁੰਦਾ ਤਾਂ ਜਿਹੜਾ ਬੱਚਾ ਚੰਗੇ ਘਰੋਂ ਆ ਜਾਂ ਜਿਹੜੇ ਬੱਚੇ ਨੂੰ ਸੰਸਕਾਰ ਦਿੱਤੇ ਗਏ ਆ ਵੀ ਨਸ਼ਾ, ਦਾਰੂ ਇਹ ਚੀਜ਼ਾਂ ਨਹੀਂ ਚੰਗੀਆਂ, ਤਾਂ ਉਹਨੂੰ ਬਾਕੀ ਜਿਹੜਾ ਉਹਦਾ ਪੀਅਰ ਗਰੁੱਪ ਆ ਜਾਂ ਜਿਹੜੀ ਉਹਦੀ ਉਮਰ ਦੇ ਹਾਣ ਦੇ ਬਾਕੀ ਬੱਚੇ ਨੇ, ਉਹ ਕਹਿੰਦੇ ਯਾਰ ਇਹ ਤਾਂ ਝਾਊ ਆ, ਇਹਨੂੰ ਸਾਈਡ ਹੀ ਰੱਖੋ। ਉਹ ਆਪਦੇ ਆਪ ਦੇ ਵਿੱਚ ਉਹ ਬੱਚਾ ਟੁੱਟ ਜਾਂਦਾ। ਚਾਰ ਬੰਦਿਆਂ ਦੇ ਮੂਹਰੇ ਖੜੇ ਹੋ ਕੇ ਕਹਿ ਸਕਦਾ ਮੈਨੂੰ ਨਸ਼ੇ ਦੀ ਲੋੜ ਨਹੀਂ ਤੁਹਾਡੇ ਤੋਂ ਉੱਤੇ ਜਾਣ ਦੀ, ਮੈਂ ਤੁਹਾਡੇ ਤੋਂ ਪਹਿਲਾਂ ਹੀ ਉੱਤੇ ਆ, ਅਸੀਂ ਵੈਸੇ ਹੀ ਚੜ੍ਹਦੀ ਕਲਾ 'ਚ ਆ।
ਪਰ ਇਸ ਪੋਜੀਸ਼ਨ 'ਚ ਬੱਚੇ ਨੂੰ ਲਿਆਂਦਾ ਕਿਵੇਂ ਜਾਵੇ?
ਜਿਹੜੀ ਜੋੜਾਂ ਦੇ ਵਿੱਚ ਖੜਖੜ ਹੋਣ ਲੱਗ ਜਾਂਦੀ ਨੇ ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਲੱਗਦਾ, ਤਾਂ ਉਹਨੂੰ ਰਿਕਵਰੀ ਕਰਨ ਦੇ ਵਿੱਚ ਮਦਦ ਕਰੂਗਾ। ਸੈਕੰਡਲੀ, ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਾਂ ਤਾਂ ਉਹਨੇ ਆਪਣੇ ਲੀਵਰ ਨੂੰ ਹਾਰਮ ਕਰਨਾ ਹੀ ਕਰਨਾ, ਤਾਂ ਉਹਨੂੰ ਰਿਕਵਰੀ ਦੇ ਵਿੱਚ ਮਦਦ ਕਰਦਾ। ਬਹੁਤ ਸਾਰੇ ਬੱਚਿਆਂ ਨੇ ਆਪਦੀ ਸਕਿਨ ਖਰਾਬ ਕਰ ਲਈ ਹੁੰਦੀ ਹੈ ਨਸ਼ੇ ਕਾਰਨ, ਪਿੰਪਲ ਹੋਏ ਹੁੰਦੇ ਆ, ਗੱਡੇ ਹੋ ਜਾਂਦੇ ਆ, ਉਹਨਾਂ ਚੀਜ਼ਾਂ ਨੂੰ ਠੀਕ ਕਰਨ ਦੇ ਵਿੱਚ ਵੀ ਮਦਦ ਕਰਦਾ। ਮਹਾਰਾਜਾ ਸ਼ਾਹੀ ਸ਼ਰਬਤ ਦੀ ਬੈਸਟ। ਉਹਦੇ ਵਿੱਚ ਤੁਸੀਂ ਜਿਹੜੇ ਜਦੋਂ ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਾਂ ਨਹੀਂ, ਉਹ ਨਸ਼ਾ ਆਪਣੇ ਲੀਵਰ ਨੂੰ ਹਾਰਮ ਕਰਦਾ। ਜਦੋਂ ਲੀਵਰ ਪ੍ਰੋਪਰ ਐਂਜ਼ਾਈਮ ਬਣਾਉਣ ਲੱਗ ਗਿਆ, ਆਪਣੇ ਦਿਮਾਗ ਨੂੰ ਸੈਰੋਟੋਨਿਨ, ਡੋਪਾਮਾਈਨ ਸਭ ਪੇਟ 'ਚ ਹੀ ਜਾਣਾ, ਤਾਂ ਲੀਵਰ ਦੇ ਉੱਤੇ ਧਿਆਨ ਦੇਣਾ ਜ਼ਰੂਰੀ ਆ। ਉਹਦੇ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਸਭ ਤੋਂ ਬੈਸਟ ਹੁੰਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ। ਇੱਕ ਵਾਰ ਮੁੜ ਤੋਂ ਅਸੀਂ ਅੱਜ ਉਸੇ ਸ਼ਖਸੀਅਤ ਦੇ ਕੋਲ ਹਾਂ ਜਿਸ ਦੇ ਨੁਕਤੇ, ਜਿਸ ਦੀਆਂ ਗੱਲਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਲੋਕ ਕਾਫੀ ਜ਼ਿਆਦਾ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਤੇ ਉਹਨਾਂ ਦੇ ਨੁਕਤਿਆਂ ਦਾ ਜਿਹੜਾ ਫਾਇਦਾ ਲੈ ਕੇ ਖੁਦ ਨੂੰ ਕੁਦਰਤ ਦੇ ਨਾਲ ਜੋੜ ਕੇ ਤੰਦਰੁਸਤ ਰੱਖਣ ਦਾ ਆਪਣੇ ਸਰੀਰ ਨੂੰ ਜਿਹੜਾ ਸਫਲਤਾਪੂਰਵਕ ਯਤਨ ਕਰ ਰਹੇ ਨੇ। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ਆਯੁਰਵੇਦਾ ਦੇ ਪ੍ਰਬੰਧਕ ਯੋਧਾ ਸਿੰਘ ਜੀ ਕੋਲ, ਔਰ ਅੱਜ ਅਸੀਂ ਉਹਨਾਂ ਕੋਲੋਂ ਇਸ ਤਰ੍ਹਾਂ ਦੇ ਟਿਪਸ ਜਿਹੜੇ ਨੇ ਉਹ ਲੈਣ ਆਏ ਹਾਂ ਕਿ ਜਿਨ੍ਹਾਂ ਦਾ ਧਿਆਨ ਰੱਖਿਆ ਜਾਵੇ, ਜੇਕਰ ਆਪਣੀ ਲਾਈਫ ਦੇ ਵਿੱਚ ਬੱਚੇ ਧਿਆਨ ਰੱਖਣ, ਮਾਂ-ਬਾਪ ਧਿਆਨ ਰੱਖਣ, ਖਾਸ ਕਰਕੇ ਮਾਂ ਤੇ ਭੈਣ ਧਿਆਨ ਰੱਖੇ, ਤਾਂ ਉਹਨਾਂ ਦੇ ਘਰ ਤਾਂ ਕੀ ਗੁਆਂਢ ਦੇ ਵਿੱਚ ਵੀ ਕੋਈ ਨਸ਼ੇੜੀ ਜਿਹੜਾ ਮੁੰਡਾ ਜਾਂ ਕੁੜੀ ਨਹੀਂ ਹੋਏਗੀ। ਕਿਹੜੇ ਟਿਪਸ ਨੇ, ਕੀ ਕਾਰਨ ਨੇ, ਅੱਜ ਉਹੀ ਜਾਣਨ ਅਸੀਂ ਆਏ ਹਾਂ। ਸਵਾਗਤ ਕਰਦੇ ਹਾਂ ਯੋਧਾ ਸਿੰਘ ਜੀ ਦਾ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ ਫਰੂਕੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਲੋਕ ਇਸ ਟਾਈਮ ਵੀਡੀਓ ਦੇਖ ਰਹੇ ਨੇ ਹਕੀਕਤ ਟੀਵੀ ਤੇ, ਜਿੰਨੇ ਦਰਸ਼ਕ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ ਯੋਧਾ ਜੀ, ਮੈਂ ਆਪਾਂ ਆਪਸ ਦੇ ਵਿੱਚ ਬਿਹਾਈਂਡ ਦਾ ਕੈਮਰਾ ਵੀ ਸਾਡੀ ਗੱਲ ਹੋਈ ਹੈ, ਤੁਸੀਂ ਕਿਹੜੇ ਟਿਪਸ ਹੈਗੇ ਨੇ ਜਿਹੜੀ ਦੇਣਾ ਚਾਹੁੰਦੇ ਹੋ? ਤੁਸੀਂ ਕਹਿ ਰਹੇ ਹੋ ਕਿ ਲੋਕ ਨਸ਼ਾ ਛੱਡਣ ਦਾ ਤਾਂ ਢੰਗ ਦੱਸਦੇ ਨੇ, ਪਰ ਨਸ਼ੇੜੀ ਕਿਉਂ ਬੰਦਾ ਬਣਦਾ ਇਹਦੇ ਪਿਛਲੇ ਕਾਰਨ ਨਹੀਂ ਲੋਕ ਦੱਸਦੇ। ਕੀ ਦੱਸਣ ਵਾਲੇ ਹੋ ਅੱਜ ਤੁਸੀਂ?
ਪਰਸਨਲੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਲੋਕਾਂ ਦੇ ਨਾਲ ਜਦੋਂ ਅਸੀਂ ਵਿਚਰਦੇ ਹਾਂ, ਜਿੰਨੇ ਵੀ ਬੰਦੇ ਨਸ਼ਾ ਕਰਦੇ ਨੇ, ਜਿ ਚਾਹੇ ਉਹ ਮੁੰਡਾ, ਚਾਹੇ ਉਹ ਕੁੜੀ, ਚਾਹੇ ਉਹ ਬੱਚਾ, ਚਾਹੇ ਉਹ ਬਜ਼ੁਰਗ ਆ, ਉਹਨਾਂ ਦੀ ਜੀਵਨ ਦੇ ਵਿੱਚ ਕੁਛ ਗੱਲਾਂ ਨੇ ਜਿਹੜੀਆਂ ਜਾਂ ਤਾਂ ਅਣਸੁਣੀਆਂ ਰਹਿ ਗਈਆਂ ਜਾਂ ਅਣਕਹੀਆਂ ਰਹਿ ਗਈਆਂ।
ਹੂੰ ਠੀਕ ਹੈ।
ਕੁਛ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਦਿਮਾਗ ਦੇ ਉੱਤੇ ਇੰਨੀਆਂ ਕੁ ਹੈਵੀ ਨੇ ਵੀ ਇੱਕ ਐਸਕੇਪ ਵਾਂਗੂ, ਮਤਲਬ ਕਹਿ ਲਓ ਇੱਕ ਭੱਜਣ ਵਾਸਤੇ ਉਸ ਗੱਲਬਾਤ ਤੋਂ ਉਹ ਨਸ਼ੇ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦੇ ਆ। ਸ਼ੁਰੂਆਤ ਇੱਥੋਂ ਹੀ ਹੁੰਦੀ ਆ।
ਚਲੋ, ਗੱਲਾਂ ਤਾਂ ਬਹੁਤ ਸਾਰੀਆਂ ਹੈਗੀਆਂ ਨੇ, ਤੁਸੀਂ ਸਾਨੂੰ ਸਿਰਫ ਪੰਜ ਗੱਲਾਂ ਦੱਸਣੀਆਂ ਨੇ ਜਿਨ੍ਹਾਂ ਦਾ ਧਿਆਨ ਜੇਕਰ ਅਸੀਂ ਰੱਖ ਲਈਏ ਜਾਂ ਆਪਣੇ ਬੱਚੇ ਦਾ ਉਹਨਾਂ ਗੱਲਾਂ ਦੇ ਵਿੱਚ ਧਿਆਨ ਅਸੀਂ ਰੱਖ ਲਈਏ ਤਾਂ ਸਾਡਾ ਬੱਚਾ, ਸਾਡੀ ਬੱਚੀ, ਸਾਡਾ ਪਿਓ ਜਿਹੜਾ ਨਸ਼ੇ ਵਾਲੇ ਪਾਸੇ ਤੋਂ ਜਾਣ ਤੋਂ ਰੁਕ ਸਕਦਾ। ਕਿਹੜੀਆਂ ਉਹ ਪੰਜ ਗੱਲਾਂ ਹੈਗੀਆਂ ਨੇ ਤੁਹਾਡੇ ਮੁਤਾਬਕ?
ਸਭ ਤੋਂ ਅੱਜ ਦੇ ਸਮੇਂ ਦੇ ਵਿੱਚ ਨਾ ਜੀ, ਹਰ ਬੰਦਾ ਜਿਹੜਾ ਵੀ ਇਸ ਵਰਗ ਦੇ ਵਿੱਚ ਹੈਗਾ ਅੱਜ ਦੇ ਸਮੇਂ ਦੇ ਵਿੱਚ, ਆਪਣੇ ਅੱਜ ਦੇ ਸਮੇਂ ਦੇ ਵਿੱਚ party culture, birthday party culture ਬਹੁਤ ਕਾਮਨ ਹੋ ਗਿਆ।
ਤੇ ਜਦੋਂ ਬੱਚਾ ਸਕੂਲ ਦੇ ਵਿੱਚ ਹੁੰਦਾ ਤਾਂ ਜਿਹੜਾ ਬੱਚਾ ਚੰਗੇ ਘਰੋਂ ਆ ਜਾਂ ਜਿਹੜੇ ਬੱਚੇ ਨੂੰ ਸੰਸਕਾਰ ਦਿੱਤੇ ਗਏ ਆ ਵੀ ਨਸ਼ਾ, ਦਾਰੂ, ਇਹ ਚੀਜ਼ਾਂ ਨਹੀਂ ਚੰਗੀਆਂ, ਤਾਂ ਉਹਨੂੰ ਬਾਕੀ ਜਿਹੜਾ ਉਹਦਾ ਪੀਅਰ ਗਰੁੱਪ ਆ ਜਾਂ ਜਿਹੜੀ ਉਹਦੀ ਉਮਰ ਦੇ ਹਾਣ ਦੇ ਬਾਕੀ ਬੱਚੇ ਨੇ, ਉਹ ਕਹਿੰਦੇ ਯਾਰ ਇਹ ਤਾਂ ਝਾਊ ਆ, ਇਹਨੂੰ ਸਾਈਡ ਹੀ ਰੱਖੋ। ਉਹ ਆਪਦੇ ਆਪ ਦੇ ਵਿੱਚ ਉਹ ਬੱਚਾ ਟੁੱਟ ਜਾਂਦਾ। ਉਹ ਬੱਚਾ ਕਹਿੰਦਾ ਯਾਰ ਇਹ ਐਡੇ ਕਿੱਡੇ ਸਮਾਰਟ ਨੇ, ਉਹ ਕਹਿੰਦੇ ਅਸੀਂ ਤਾਂ ਬੀਅਰ ਪੀਂਦੇ ਹਾਂ, ਅਸੀਂ ਤਾਂ ਐਲਕੋਹਲ ਦੀ ਕੰਜ਼ੰਪਸ਼ਨ ਕਰਦੇ, ਅਸੀਂ ਤਾਂ ਸਿਗਰਟ ਪੀਂਦੇ ਹਾਂ, ਆਹ ਦੇਖ ਸਾਡਾ ਸਟਾਈਲ ਦੇਖ। ਉਹ ਜਿਹੜਾ ਮਾਸੂਮ ਬੱਚਾ, ਜਿਹੜਾ ਜਿਹਨੂੰ ਆਪਾਂ ਥੱਥਾ ਕਹਿ ਦਿੰਦੇ ਹਾਂ, ਲੋਕ ਇਹ ਵੀ ਕਹਿ ਦਿੰਦੇ ਆ ਵੀ ਯਾਰ ਇਹ ਤਾਂ ਇਹਨੂੰ ਅਕਲ ਉਕਲ ਹੈ ਨਹੀਂ, ਇਹ ਤਾਂ ਨਿਆਣੀ ਮੱਤ ਆ, ਜਵਾਕ ਆ,
ਟੀਨੇਜਰ ਦੀ ਗੱਲ ਕਰ ਰਹੇ ਹੋ ਤੁਸੀਂ?
ਟੀਨੇਜਰ ਦੀ ਗੱਲ ਕਰ ਰਹੇ ਹਾਂ ਆਪਾਂ। ਤਾਂ ਉਹ ਬੱਚੇ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਯਾਰ ਮੈਂ ਜਵਾਕ ਤਾਂ ਹੈ ਨਹੀਂ, ਹਾਲਾਂਕਿ ਉਹ ਹੈ ਜਵਾਕ, ਪਰ ਉਹ ਇੱਕ ਈਗੋ ਦੇ ਵਿੱਚ, ਇੱਕ ਅਨਸੈਟਿਸਫੈਕਸ਼ਨ ਦੇ ਵਿੱਚ ਉਹਦੇ ਅੰਦਰ ਇੱਕ ਇਨਫੀਰੀਅਰ ਕੰਪਲੈਕਸ ਬਿਲਡ ਹੋ ਜਾਂਦਾ, ਜਿਹਦੇ ਵਿੱਚੋਂ ਬੱਚੇ ਨੂੰ ਇਹ ਚੀਜ਼ ਫੀਲ ਹੁੰਦੀ ਆ ਵੀ ਯਾਰ ਵਾਕਈ ਇਹ ਲੋਕ ਮੇਰੇ ਤੋਂ ਤਕੜੇ ਨੇ ਤੇ ਮੈਂ ਇਹਨਾਂ ਤੋਂ ਕਮਜ਼ੋਰ ਆ।
ਓਕੇ। ਜਾਂ ਇਹ ਇਹ ਮੁੰਡੇ ਮੇਰੇ ਹਾਣ ਦੇ, ਮੇਰੇ ਸਾਥੀ ਮੇਰੇ ਤੋਂ ਵਾਕਈ ਵਧੀਆ ਨੇ,
ਹਾਂ, ਵੀ ਜਿਹੜੇ ਮੇਰੇ ਹਾਣ ਦੇ ਮੁੰਡੇ ਇਹ ਮੇਰੇ ਤੋਂ ਵਧੀਆ ਜ਼ਿੰਦਗੀ ਜਿਉਂਦੇ ਆ ਤੇ ਮੈਂ ਜਿਹੜੀ ਜ਼ਿੰਦਗੀ ਜਿਉ ਰਿਹਾ ਉਹ ਤਾਂ ਵਾਕਈ ਝਾਊ ਆ, ਮੇਰੀ ਤਾਂ ਜ਼ਿੰਦਗੀ 'ਚ ਕੋਈ ਇੰਟਰਸਟ ਹੀ ਨਹੀਂ, ਕੋਈ ਫਨ ਹੀ ਨਹੀਂ ਹੈਗਾ। ਇਹਨਾਂ ਦੀ ਲਾਈਫ ਦੇਖੋ ਕਿੰਨੀ ਰੰਗੀਨ ਆ, ਮੇਰੀ ਤਾਂ ਬਿਲਕੁਲ ਬਲੈਕ ਐਂਡ ਵਾਈਟ ਲਾਈਫ ਆ। ਜਦੋਂ ਬੱਚਾ ਇਸ ਕੰਡੀਸ਼ਨ 'ਤੇ ਆ ਜਾਂਦਾ, ਉਸ ਵਕਤ ਫਿਰ ਬੱਚਾ ਇੱਕ ਸਟੈਪ ਚੱਕਦਾ, ਇੱਕ ਸੁਪੀਰੀਅਰ ਬਣਨ ਵਾਸਤੇ, ਸਟਰੋਂਗ ਦਿਖਾਉਣ ਵਾਸਤੇ ਇੱਕ ਆਪਦੇ ਚਿਹਰੇ ਦੇ ਉੱਤੇ ਨਕਾਬ ਪਾਉਂਦਾ ਵੀ ਮੈਂ ਸਟਰੋਂਗ ਆ, ਜੋ ਕਿ ਝੂਠਾ।
ਸੁਪੀਰੀਅਰ ਬਣਨ ਵਾਸਤੇ।
ਤੁਸੀਂ ਸਟਰੋਂਗ ਉਦੋਂ ਜਦੋਂ ਤੁਸੀਂ ਬਿਨਾਂ ਨਸ਼ੇ ਤੋਂ ਵੀ ਚਾਰ ਬੰਦਿਆਂ ਦੇ ਮੂਹਰੇ ਖੜ੍ਹੇ ਹੋ ਕੇ ਕਹਿ ਸਕਦੇ ਮੈਨੂੰ ਨਸ਼ੇ ਦੀ ਲੋੜ ਨਹੀਂ ਤੁਹਾਡੇ ਤੋਂ ਉੱਤੇ ਜਾਣ ਦੀ, ਮੈਂ ਤੁਹਾਡੇ ਤੋਂ ਪਹਿਲਾਂ ਹੀ ਉੱਤੇ ਆ, ਅਸੀਂ ਵੈਸੇ ਹੀ ਚੜ੍ਹਦੀ ਕਲਾ 'ਚ ਆ।
ਕੀ ਬਾਤ ਹੈ, ਕੀ ਬਾਤ।
ਜੇਕਰ ਤੁਹਾਡਾ ਬੱਚਾ ਸਿੱਖ ਆ, ਹਿੰਦੂ ਆ, ਕੁਛ ਵੀ ਆ, ਪਹਿਲਾਂ ਇਨਸਾਨ ਆ, ਉਸ ਤੋਂ ਬਾਅਦ ਉਹ ਕਿਸੇ ਵੀ ਰੱਬ ਨੂੰ ਮੰਨਦਾ ਨਹੀਂ ਜੀ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਮੁਸਲਮਾਨਾਂ ਦੀ ਜਿਹੜਾ ਧਰਮ ਆ ਉਹਨਾਂ ਨੂੰ ਮੰਨਦਾ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਹਿੰਦੂਆਂ ਦੇ ਧਰਮ ਨੂੰ ਮੰਨਦਾ, ਪਰ ਐਟਲੀਸਟ ਉਹ ਰੱਬ ਨੂੰ ਮੰਨਦਾ। ਤੁਸੀਂ ਕਿਸਮਤ ਵਾਲੇ ਹੋ ਵੀ ਤੁਹਾਡਾ ਬੱਚਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦਾ। ਜਿਹੜੇ ਬੱਚੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਆਪਦੇ ਆਪ ਦੇ ਉੱਤੇ ਮਤਲਬ ਸਾਰੀ ਚੀਜ਼ਾਂ ਆਪਦੇ ਕੰਟਰੋਲ 'ਚ ਰੱਖਦੇ ਨੇ, ਤੇ ਉਹ ਗ੍ਰੈਜੂਅਲੀ ਇਹੋ ਜਿਹਾ ਡਿਪਰੈਸ਼ਨ ਹਿੱਟ ਹੁੰਦਾ, ਕਿਉਂਕਿ ਸਰੈਂਡਰ ਕਰਨ ਨੂੰ ਕੋਈ ਨਹੀਂ ਹੈਗਾ। ਮੈਂ ਕਹੀ ਜਾਂਦਾ ਨਹੀਂ ਮੈਂ ਸਭ ਤੋਂ ਸਟਰੋਂਗ ਆ, ਮੈਂ ਨਾ ਹੋਵਾਂ ਤਾਂ ਕੁਛ ਨਾ ਹੋਵਾਂ, ਮੈਂ ਨਾ ਹੋਵਾਂ ਤਾਂ ਕੁਛ ਨਾ ਹੋਵਾਂ। ਇੱਕ ਦਿਨ ਇਹੋ ਜਿਹੇ ਹਾਲਾਤ ਆ ਜਾਂਦੇ ਵੀ ਮੈਂ ਆਪਦੇ ਆਪ ਦੇ ਵਿੱਚ ਹੀ ਇਹੋ ਜਿਹੀ ਸਿਚੁਏਸ਼ਨ 'ਚ ਹੁੰਦਾ ਵੀ ਮੈਂ ਕਿਸੇ ਦੀ ਮਦਦ ਤਾਂ ਕੀ ਕਰਨੀ, ਮੈਂ ਆਪਦੀ ਮਦਦ ਨਹੀਂ ਕਰ ਪਾ ਰਿਹਾ, ਮੈਂ ਆਪਦੇ ਮਨ 'ਚ ਹੀ ਸੌ ਵਾਰੀ ਸੋਚੀ ਜਾਂਦਾ ਯਾਰ ਉਹ ਜ਼ਿਆਦਾ ਘੈਂਟ ਨੇ ਕਿ ਮੈਂ ਜ਼ਿਆਦਾ ਘੈਂਟ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਉਹ ਬੱਚੇ ਕੰਪੈਰੀਟਿਵਲੀ ਨਸ਼ੇ ਦੇ ਵਿੱਚ ਜ਼ਿਆਦਾ ਉਹਨਾਂ ਦੇ ਖੁੱਭਣ ਦੀ ਜਾਂ ਨਸ਼ੇੜੀ ਬਣਨ ਦੇ ਲਈ ਉਹਨਾਂ ਨੂੰ ਜ਼ਿਆਦਾ, ਅਸੀਂ ਕਹਿ ਲਈਏ ਕਿ ਆਸਾਨੀ ਨਾਲ ਨਸ਼ੇ 'ਤੇ ਲਗਾਇਆ ਜਾ ਸਕਦਾ ਹੈ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚੋਂ ਧਰਮ ਮਿਸਿੰਗ ਹੈ ਜਾਂ ਧਰਮ ਸ਼ਬਦ ਮਿਸਿੰਗ ਹੈ, ਉਹ ਚਾਹੇ ਕਿਸੇ ਵੀ ਹਾਲਤ ਦੇ ਵਿੱਚ ਹੋਵੇ।
ਹੰਡਰਡ ਪਰਸੈਂਟ ਜੀ। ਜਿਹੜੇ ਬੱਚੇ ਕਿਸੇ ਵੀ ਧਰਮ ਨੂੰ ਮੰਨਦੇ ਆ, ਅਗਰ ਕਿਸੇ ਵੀ ਬੱਚੇ ਨੂੰ ਇਸ ਚੀਜ਼ ਦਾ ਅਹਿਸਾਸ ਆ ਨਾ ਵੀ ਸਾਨੂੰ ਜ਼ਿੰਦਗੀ ਮਿਲੀ ਸਾਡੇ ਹੁਕਮ ਅਨੁਸਾਰ ਨਹੀਂ ਮਿਲੀ। ਜਿਹੜੀ ਸਾਡੀ ਡੈਥ ਹੋਣੀ ਉਹ ਸਾਡੇ ਹੁਕਮ ਅਨੁਸਾਰ ਨਹੀਂ ਹੋਣੀ। ਜਿਹੜੇ ਬੱਚਿਆਂ ਨੂੰ, ਜਿਹੜੇ ਮਾਂ-ਬਾਪ ਨੂੰ ਇਹ ਚੀਜ਼ ਦਾ ਅਹਿਸਾਸ ਹੈ, ਉਹ ਬੰਦੇ ਕਦੇ ਡਿਪਰੈਸ਼ਨ 'ਚ ਨਹੀਂ ਗਏ, ਕਦੇ ਨਸ਼ੇ ਦਾ ਸਹਾਰਾ ਨਹੀਂ ਲਿਆ। ਉਹ ਸਦਾ ਹੀ ਉਹਦੀ ਲੋਰ 'ਚ ਰਹੇ ਨੇ ਅਕਾਲ ਪੁਰਖ ਦੀ, ਉਸ ਪਰਮਾਤਮਾ ਦੀ, ਚਾਹੇ ਉਹ ਕਿਸੇ ਵੀ ਧਰਮ 'ਚ ਨੇ ਔਰ ਕਿਸੇ ਵੀ ਧਰਮ ਨੂੰ ਮੰਨਦੇ ਨੇ, ਪਰ ਉਹ ਉਹਦੀ ਰਜ਼ਾ 'ਚ, ਉਹਦੇ ਸਰੂਰ 'ਚ ਰਹੇ ਨੇ ਵੀ ਕਿਆ ਬਾਤ ਹੈ ਪਰਮਾਤਮਾ, ਅੱਜ ਦਾ ਦਿਨ ਫੇਰ ਦਿਖਾਤਾ। ਮੈਂ ਤੁਹਾਨੂੰ ਇੱਕ ਪ੍ਰੈਕਟੀਕਲ ਚੀਜ਼ ਦੱਸਦਾ ਜੀ, ਇਹੀ ਘੜੀ ਦੇ ਵਿੱਚ ਇੱਕ ਕਰੋੜ ਤੋਂ ਜ਼ਿਆਦਾ ਬੰਦਾ ਆਪਦੀ ਜਾਨ ਗਵਾ ਚੁੱਕਿਆ ਤੇ ਆਪਾਂ ਸਹੀ ਸਲਾਮਤ ਬੈਠੇ ਹਾਂ। ਜਿਹੜੇ ਬਾਈ ਜੀ ਆਪਣੇ ਸਾਹਮਣੇ ਬੈਠੇ ਨੇ, ਇਹ ਸਹੀ ਸਲਾਮਤ ਬੈਠੇ ਨੇ। ਇਸ ਤੋਂ ਉੱਤੇ ਦੀ ਕਿਰਪਾ ਕਿੱਥੋਂ ਹੋ ਸਕਦੀ ਹੈ?
ਪਰ ਕਈ ਵਾਰ ਹੁੰਦਾ ਯੋਧਾ ਜੀ, ਜਦੋਂ ਤੱਕ ਅਸੀਂ ਉੱਪਰਲਿਆਂ ਨੂੰ ਨਹੀਂ ਦੇਖਦੇ ਉਦੋਂ ਤੱਕ ਵੀ ਤਾਂ ਮਨ ਨੂੰ ਤਸੱਲੀ ਨਹੀਂ ਹੁੰਦੀ।
ਇਹ ਇਹ ਇੱਕ ਹੋਰ ਵੱਡਾ ਰੀਜ਼ਨ ਆ ਜੀ, ਜਿਹੜੇ ਲੋਕਾਂ ਕੋਲੇ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈਗੇ ਉਹ ਨਿਗਾਹ ਰੱਖਦੇ ਆ। ਜੇ ਫਰਜ਼ ਕਰ ਲਓ ਕਿਸੇ ਬੰਦੇ ਕੋਲੇ ਵੀਹ ਕਿੱਲੇ ਪੈਲੀ ਆ, ਉਹ ਨਿਗਾਹ ਦੇਖੂਗਾ ਯਾਰ ਜਿਹੜਾ ਸੌ ਕਿੱਲੇ ਪੈਲੀ ਆ ਨਾ, ਉਹਦੇ ਕੋਲ ਇੰਡੈਵਰ ਗੱਡੀ ਆ, ਫੋਰਚੂਨਰ ਗੱਡੀ ਆ, ਵਧੀਆ ਮੋਟੀ ਫੀਮ ਖਾਂਦਾ, ਚਾਂਦੀ ਦੀ ਡੱਬੀ ਰੱਖਦਾ। ਪਰ ਮਸਲਾ ਇਹ ਆ, ਜਿਹੜਾ ਉਹ ਚਾਂਦੀ ਦੀ ਡੱਬੀ ਰੱਖਦਾ, ਫੀਮ ਖਾਂਦਾ, ਗੱਡੀ ਵਧੀਆ ਚਲਾਉਂਦਾ, ਕੀ ਉਹ ਖੁਸ਼ ਆ ਫੀਮ ਖਾ ਕੇ? ਉਹ ਤਾਂ ਕਿਸੇ ਨੇ ਨਹੀਂ ਪੁੱਛਿਆ। ਪਰ ਉਹ ਬੰਦਾ ਤੁਹਾਨੂੰ ਕੀ ਦਿਖ ਰਿਹਾ ਵੀ ਉਹ ਤਾਂ ਯਾਰ ਰਾਜੀ ਭਾਜੀ ਬੰਦਾ, ਉਹਦੇ ਰੀਸੋ ਰੀਸ ਤੁਸੀਂ ਚਾਰ ਕਿੱਲੇ ਚੱਕ ਤੇ ਚਾਰ ਕਿੱਲੇ ਚੱਕ ਕੇ ਫੀਮ ਤੇ ਆ ਗਏ। ਜਦੋਂ ਤੁਸੀਂ ਉਹ ਕੰਪੈਰੀਜ਼ਨ ਦੇ ਵਿੱਚ ਉਹਨੂੰ ਕੰਪੀਟ ਕਰਨ ਦੇ ਚੱਕਰ 'ਚ ਲੱਗ ਗਏ, ਤੁਸੀਂ ਤੱਪੜ ਰੁਲਦੇ ਦੇਖੇ ਆ। ਅਸੀਂ ਲੁਧਿਆਣੇ ਦੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੇ ਸੌ ਕਿੱਲੇ ਪੈਲੀ ਸੀਗੀ, ਜੇ ਸਿਰਫ ਵਿਆਜ ਹੀ ਖਾਂਦੇ ਰਹਿੰਦੇ ਤਾਂ ਵੀ ਸਾਰੀ ਉਮਰ ਵਧੀਆ ਲੰਘ ਜਾਣੀ ਸੀ। ਪਰ ਅੱਜ ਦੀ ਸਿਚੁਏਸ਼ਨ ਇਹ ਆ, ਚਿੱਟੇ ਨੇ ਘਰ ਮਾਂਜਤਾ ਔਰ ਸੱਠ ਸੱਤਰ ਸਾਲ ਦੀ ਇਸ ਟਾਈਮ ਉਮਰ ਆ, ਸੱਠ ਬਾਹਠ ਸਾਲ ਦੀ ਉਮਰ ਆ, ਔਰ ਇਸ ਟਾਈਮ ਆਟੋ ਚਲਾ ਕੇ ਗੁਜ਼ਾਰਾ ਕਰਨਾ ਪੈ ਰਿਹਾ। ਉਹ ਬੱਚੇ ਦੀ ਮਾਨਸਿਕਤਾ ਛੋਟੀ ਉਮਰ 'ਚ ਇਸ ਤਰ੍ਹਾਂ ਮਤਲਬ ਕਹਿ ਲਓ ਵੀ ਡਿਸਟਰਬ ਹੋ ਗਈ ਵੀ ਖਨੀ ਅਸੀਂ ਉਹੀ ਗੱਲ ਆ ਗਈ ਨਾ ਜੀ, ਸਰੈਂਡਰ ਨਹੀਂ ਕੀਤਾ। ਜੇ ਕਿਤੇ ਸਰੈਂਡਰ ਕੀਤਾ ਹੁੰਦਾ ਵੀ ਪਰਮਾਤਮਾ ਗਲਤ ਰਾਹ ਤੁਰ ਗਿਆ, ਹੁਣ ਸਾਂਭ ਲਓ।
ਪਰ ਅੱਜ ਕੱਲ੍ਹ ਤਾਂ ਇਹ ਹੈ ਵੀ ਸਾਡੇ ਪਰਿਵਾਰਾਂ ਦੇ ਵਿੱਚ ਮਾਹੌਲ ਇੱਦਾਂ ਦਾ ਹੈ ਅਤੇ ਅਸੀਂ ਤਾਂ ਆਪਣੇ ਬੱਚਿਆਂ ਨਾਲ ਮਾਂ ਬਾਪਾਂ ਵਾਂਗੂ ਨਹੀਂ, ਸਗੋਂ ਅਸੀਂ ਜਿਹੜਾ ਦੋਸਤਾਂ ਵਾਂਗੂ ਵਿਚਰਦੇ ਹਾਂ, ਫਿਰ ਵੀ ਬੱਚਾ ਦੂਸਰੇ ਪਾਸੇ ਨੂੰ ਤੁਰ ਪੈਂਦਾ।
ਇੱਕ ਬੜਾ ਸੋਹਣਾ ਟ੍ਰੈਂਡ ਨਾ ਜੀ ਆਪਣੇ ਇੱਥੇ ਚੱਲ ਪਿਆ ਵੀ ਬੱਚੇ ਦੇ ਦੋਸਤ ਬਣੋ, ਫਾਦਰ ਨਾ ਬਣੋ।
ਹੂੰ
ਪਰ ਸਹੀ ਮਾਇਨੇ ਦੇ ਵਿੱਚ ਆਪਾਂ ਨੂੰ ਪਹਿਲਾਂ ਫਾਦਰ ਬਣਨਾ ਚਾਹੀਦਾ, ਫਾਦਰ ਬਣਦੇ ਬਣਦੇ ਸਾਨੂੰ ਉਹਦਾ ਦੋਸਤ ਰਹਿਣਾ ਚਾਹੀਦਾ।
ਅੱਛਾ, ਓਕੇ।
ਚੰਗਾ ਦੋਸਤ ਉਹੀ ਹੈ ਜਿਹੜਾ ਤੁਹਾਡੇ ਚਪੇੜੇ ਵੀ ਲਾ ਸਕੇ ਤੁਹਾਡੀ ਗਲਤੀ ਕੀਤੀ ਤੇ। ਤੇ ਫਾਦਰ ਜੇ ਤੁਹਾਡਾ ਪਹਿਲਾਂ ਦੋਸਤ ਬਣ ਗਿਆ ਤੇ ਉਦੋਂ ਬਾਅਦ ਫਾਦਰ ਬਣਨ ਦੀ ਕੋਸ਼ਿਸ਼ ਕਰੂਗਾ ਤਾਂ ਉਧਰੋਂ ਜਵਾਕ ਵੀ ਫਰੈਂਡ ਬਣ ਗਿਆ। ਜੇ ਤੁਹਾਡੇ ਬਾਪੂ ਜੀ ਦਾ ਨਾਮ ਮੁਕੇਸ਼ ਆ ਤਾਂ ਕਿੱਥੇ ਤੋਂ ਪਹਿਲਾਂ ਕਹਿੰਦੇ ਸੀ ਪਾਪਾ ਜੀ ਆਏ, ਤੇ ਮੁੜ ਕੇ ਉਹ ਕਹਿੰਦਾ ਮੁਕੇਸ਼ ਤੈਨੂੰ ਕੀ ਹੋ ਗਿਆ, ਤੇ ਉਦੋਂ ਬਾਪੂ ਜੀ ਉਹਦੇ ਲਫੇੜੇ ਲਾਉਂਦੇ ਆ ਵੀ ਯਾਰ ਇਹ ਮੈਨੂੰ ਸਿੱਧਾ ਹੀ ਨਾਮ ਤੇ ਆ ਗਿਆ। ਕਿਉਂ? ਕਿਉਂਕਿ ਤੁਸੀਂ ਉਹਨੂੰ ਉਨੀ ਖੁੱਲ੍ਹ ਦਿੱਤੀ, ਉਹ ਦਾਇਰਾ ਨਹੀਂ ਉਹਨੂੰ ਦਿਖਾਇਆ।
ਓਕੇ।
ਇਹੀ ਸਿਚੁਏਸ਼ਨ ਦੇ ਵਿੱਚ ਬਹੁਤ ਸਾਰੇ ਬੱਚੇ ਜਦੋਂ ਆਪਦੇ ਮਾਂ-ਬਾਪ ਨੂੰ ਪੁੱਛਦੇ ਆ, ਸਵਾਲ ਪੁੱਛਦੇ ਆ ਵੀ ਮਾਤਾ ਜੀ ਜਾਂ ਪਿਤਾ ਜੀ ਸ਼ਰਾਬ ਕੀ ਹੁੰਦੀ ਆ, ਤੇ ਜਦੋਂ ਘਰ ਦੇ ਕਹਿ ਦਿੰਦੇ ਆ ਗੰਦੀ ਗੱਲ ਨਹੀਂ ਕਰਨੀ, ਅੱਛਾ ਉਹਦੀ ਕਿਉਰਿਓਸਿਟੀ ਹੋਰ ਸੌ ਗੁਣਾ ਹੋ ਗਈ ਜੀ।
ਕਿਉਰਿਓਸਿਟੀ ਵੱਧ ਜਾਂਦੀ ਹੈ,
ਜਦੋਂ ਬੱਚੇ ਨੇ ਕਿਹਾ ਪਾਪਾ ਕੀ ਹੁੰਦਾ ਪਾਪਾ ਜੀ, ਤੇ ਬਾਪੂ ਜੀ ਕਹਿੰਦੇ ਏ ਗੰਦੀਆਂ ਗੱਲਾਂ ਕਿੱਥੋਂ ਸਿੱਖ ਰਿਹਾ? ਉਹ ਕਿੱਥੇ ਤਾਂ ਉਸ ਟਾਈਮ ਤੇ ਉਹ ਬੱਚੇ ਨੂੰ ਲੋੜ ਸੀ ਸਹੀ ਗਾਈਡੈਂਸ ਦੀ, ਤੁਸੀਂ ਨਹੀਂ ਦਿੱਤੀ ਨਾ। ਹੁਣ ਉਹਨੂੰ ਬਾਹਰ ਛੱਤੀ ਸੌ ਬੰਦਾ ਬੈਠਾ ਆਪਦੀਆਂ ਬੰਦੂਕਾਂ ਲੈ ਕੇ ਉਹਨੂੰ ਦੱਸਣ ਵਾਸਤੇ ਵੀ ਕਿਹਨੂੰ ਕਹਿੰਦੇ ਆ, ਜੋ ਕਿ ਟੋਟਲੀ ਰੋਂਗ ਆ। ਤੁਸੀਂ ਤਾਂ ਇਹਨੂੰ ਜੰਮਿਆ, ਤੁਸੀਂ ਤਾਂ ਦੱਸ ਸਕਦੇ ਸੀਗੇ, ਪਰ ਤੁਸੀਂ ਨਹੀਂ ਦੱਸਿਆ। ਕਿਉਂ? ਨਹੀਂ ਨਹੀਂ ਇਹ ਇੱਦਾਂ ਤਾਂ ਗੰਦੀਆਂ ਗੱਲਾਂ ਨੇ। ਜੇ ਗੰਦੀਆਂ ਗੱਲਾਂ ਨੇ ਤਾਂ ਪੈਦਾ ਕਿਵੇਂ ਹੋ ਗਏ ਜੀ ਕਾਕਾ? ਇਹਦਾ ਮਤਲਬ ਆਪਾਂ ਗੰਦੀ ਚੀਜ਼ ਕਰਕੇ ਬੱਚਾ ਪੈਦਾ ਹੁੰਦਾ, ਇਦੋਂ ਸ਼ੁੱਧ ਚੀਜ਼ ਕੁਛ ਨਹੀਂ ਹੋ ਸਕਦੀ। ਪਰ ਉਹ ਸ਼ੁੱਧ ਚੀਜ਼ ਦੇ ਉੱਤੇ ਪਰਦਾ ਐਡਾ ਵੱਡਾ ਪਾ ਦਿੰਦੇ ਆਪਾਂ ਵੀ ਉਹ ਬੱਚਾ ਉਸ ਕਿਉਰਿਓਸਿਟੀ ਦੇ ਵਿੱਚ। ਬੜੀ ਸੋਹਣੀ ਗੱਲ ਆ ਫਰੂਕੀ ਜੀ, ਨੌਜਵਾਨ ਮੁੰਡੇ ਦਾ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਈਫ ਨੂੰ ਲੈ ਕੇ, ਆਪਦੀ ਗ੍ਰਸਤੀ ਜੀਵਨ ਨੂੰ ਲੈ ਕੇ, ਫਿਜ਼ੀਕਲ ਹੈਲਥ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਬਾਈ ਸਾਲ ਦਾ ਮੁੰਡਾ ਵਾ, ਵਿਆਹ ਹੋ ਰਿਹਾ ਵਾ, ਉਹਦੇ ਦਿਮਾਗ 'ਚ ਯਾਰ ਬੇਲੀ ਨੇ ਕਹਿਤਾ, ਭਰਾਵਾਂ ਨੇ ਕਹਿਤਾ, ਫਾਦਰ ਨੇ ਕਹਿਤਾ, ਮਾੜੀ ਜੀ ਫੀਮ ਖਾ ਲਾ, ਕੌਨਫੀਡੈਂਟ ਰਹੂਗਾ। ਉਹ ਜਿਹੜੀ ਮਾੜੀ ਜੀ ਫੀਮ ਖਾਧੀ ਤਾਂ ਉਹਦੀ ਵਾਈਫ ਨੂੰ ਤਾਂ ਨਹੀਂ ਪਤਾ ਸੀ ਵੀ ਕਿੰਨੀ ਟਾਈਮਿੰਗ ਲੱਗਣੀ ਆ ਜਾਂ ਕਿੰਨਾ ਇਹਨੇ ਸਮਾਂ ਲਾਉਣਾ। ਤੁਸੀਂ ਫੀਮ ਮਾੜੀ ਜੀ ਖਾਧੀ, ਉਹਦੇ ਨਾਲ ਤੁਹਾਡਾ ਬਲੱਡ ਫਲੋ ਵਧਿਆ, ਨਾਈਟ੍ਰੇਟ ਜਿਹੜਾ ਆਪਣੇ ਪੈਨਿਸ ਦੇ ਵਿੱਚ ਫਲੋ ਬਣਾਉਂਦਾ ਉਹ ਵਧਿਆ। ਤੁਸੀਂ ਜਦੋਂ ਰਿਲੇਸ਼ਨ ਬਣਾਇਆ ਤੇ ਉਹਦੇ ਨਾਲ ਲੇਡੀ ਨੂੰ ਲੱਗਿਆ ਵੀ ਠੀਕ ਹੈ ਇਹਦੀ ਟਾਈਮਿੰਗ ਇੰਨੀ ਆ, ਪਰ ਉਹ ਤਾਂ ਕਮਾਲ ਸੀਗਾ ਨਾਲ ਫੀਮ ਦੇ। ਜਦੋਂ ਅਗਲੇ ਦਿਨ ਫੀਮ ਨਹੀਂ ਖਾਧੀ ਤਾਂ ਵਾਈਫ ਦੇ ਦਿਮਾਗ ਦੇ ਵਿੱਚ ਕੁਐਸਚਨ ਉੱਠ ਖੜੂਗਾ ਵੀ ਕੀ ਫਰਕ ਆ ਜੀ। ਉਹ ਚੀਜ਼ ਨੂੰ ਮੇਨਟੇਨ ਕਰਨ ਦੇ ਚੱਕਰ 'ਚ ਬੱਚੇ ਲੱਗ ਗਏ। ਤੀਹ ਮੈਂ ਇੱਕ ਗੱਲ ਕਹਿਣਾ ਹੁੰਦਾ ਜੀ, ਸ਼ੁਰੂ ਸ਼ੁਰੂ ਦੇ ਵਿੱਚ ਸਵਾਦ 'ਚ ਹੁੰਦਾ, ਜਦੋਂ ਬੰਦਾ ਛੱਡਦਾ ਨਾ ਜੀ, ਸਾਡੇ ਕੋਲੇ ਆਉਂਦੇ ਜਦੋਂ ਲੋਕ ਵੀ ਅਸੀਂ ਛੱਡਣਾ, ਤਾਂ ਉਦੋਂ ਕਹਿੰਦੇ ਆ ਵੀ ਅਸੀਂ ਸ਼ੁਰੂ ਸਵਾਦ 'ਚ ਕੀਤਾ ਸੀ, ਹਾਲ ਦੀ ਘੜੀ ਇਹ ਸਾਡੀ ਖੁਰਾਕ ਬਣ ਗਈ, ਜੇ ਨਹੀਂ ਖਾਂਦੇ ਤਾਂ ਤੁਰਿਆ ਨਹੀਂ ਜਾਂਦਾ।
ਅੱਛਾ, ਤੇ ਫਿਰ ਜਦੋਂ ਇਸ ਤਰ੍ਹਾਂ ਦੇ ਸਿਚੁਏਸ਼ਨਸ ਹੋ ਜਾਂਦੇ ਨੇ, ਤੁਸੀਂ ਪੰਜ ਕਾਰਨ ਬਹੁਤ ਸੋਹਣੇ ਗਿਣਵਾਏ ਨੇ, ਜਦੋਂ ਦਿੱਕਤ ਪਰੇਸ਼ਾਨੀ ਵੱਧ ਜਾਂਦੀ ਹੈ ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਸ਼ੁਰੂਆਤੀ ਲੱਛਣ ਅਗਰ ਤੁਹਾਨੂੰ ਦਿਖਣ ਇਸ ਤਰੀਕੇ ਦੇ, ਕੋਈ ਕੰਪੈਰੀਜ਼ਨ 'ਚ ਪੈ ਗਿਆ, ਕੋਈ ਮਿਸਗਾਈਡ ਹੋ ਗਿਆ, ਕੋਈ ਕਿਵੇਂ ਹੋ ਗਿਆ ਬੱਚਾ, ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਜਿਹੜਾ ਗੰਨਾ ਹੈਗਾ ਔਰ ਗੰਨੇ ਦੇ ਨਾਲ ਤੁਸੀਂ ਚੂਨਾ ਰੱਖਿਆ ਵੀ ਗੰਨਾ ਤੇ ਚੂਨੇ ਦਾ ਸੁਮੇਲ ਹੈਗਾ ਜਿਹੜਾ ਉਹ ਬਾ ਕਮਾਲ ਕੰਮ ਕਰਦਾ, ਉਹ ਕਿਵੇਂ ਜੀ?
ਆਪਣੇ ਬੱਚੇ ਦੇ ਅੰਦਰ ਜੇ ਫਰਜ਼ ਕਰ ਲਓ, ਵੈਸੇ ਤਾਂ ਅਕਾਲ ਪੁਰਖ ਅੱਗੇ ਇੱਕੋ ਹੀ ਅਰਦਾਸ ਹੈ ਵੀ ਕੋਈ ਇਸ ਤਰ੍ਹਾਂ ਤੇ ਤੁਰੇ ਹੀ ਨਾ, ਪਰ ਜੇਕਰ ਕਿਸੇ ਦਾ ਵੀ ਜਵਾਕ, ਪਿਤਾ ਜਾਂ ਕੋਈ ਵੀ ਪਰਿਵਾਰਕ ਸਾਥੀ ਇਸ ਰਾਹ ਤੇ ਤੁਰ ਗਿਆ ਵਾ, ਤਾਂ ਉਹਦੇ ਅੰਦਰ ਸਭ ਤੋਂ ਵੱਡੀ ਕਮੀ ਕੀ ਹੁੰਦੀ ਆ? ਹੱਡੀਆਂ ਖੜਕਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਤਾਂ ਉਹਦੇ ਵਿੱਚ ਕੈਲਸ਼ੀਅਮ ਦੀ ਤੌਰ 'ਤੇ ਚੂਨਾ ਆਪਾਂ ਵਰਤ ਸਕਦੇ ਹਾਂ। ਜਿਹੜਾ ਰੋਹ ਦਾ ਜੂਸ ਆ, ਗੰਨੇ ਦਾ ਜੂਸ ਆ, ਇਹਦੇ ਅੰਦਰ ਇੰਨੀ ਕੁ ਤਾਕਤ ਹੈ, ਤੁਹਾਡੇ ਲੀਵਰ, ਆਂਤੜੀਆਂ, ਸਕਿਨ, ਹਰ ਚੀਜ਼ ਨੂੰ ਰਿਪੇਅਰ ਕਰ ਸਕਦਾ, ਮੈਟਾਬੋਲਾਈਜ਼ ਕਰ ਸਕਦਾ ਅਤੇ ਐਨਰਜੀ ਵੀ ਦੇ ਸਕਦਾ। ਤੁਸੀਂ ਉਹਨਾਂ ਨੂੰ ਬੜਾ ਸੌਖੀ ਜਿਹੀ ਚੀਜ਼ ਹੈ ਜੀ, ਬਸ ਮੈਂ ਕਹਿੰਦਾ ਵੈਸੇ ਤਾਂ ਲੋੜ ਹੀ ਨਾ ਪਵੇ, ਪਰ ਜੇ ਲੋੜ ਪੈ ਗਈ ਤਾਂ ਤੁਸੀਂ ਇਹਨੂੰ ਵਰਤ ਕੇ ਦੇਖੋ। ਹਫਤੇ ਦੇ ਵਿੱਚ ਇੱਕ ਵਾਰੀ, ਮਹੀਨੇ 'ਚ ਚਾਰ ਵਾਰੀ, ਹਫਤੇ 'ਚ ਇੱਕ ਵਾਰੀ।
ਅੱਛਾ, ਠੀਕ ਹੈ,
ਤੁਸੀਂ ਇੱਕ ਦਿਨ ਮੰਨ ਲਓ ਵੀ ਸ਼ਨੀਵਾਰ ਨੂੰ ਇਹ ਕਰਨਾ ਅਤੇ ਅਗਲੇ ਸ਼ਨੀਵਾਰ ਨੂੰ, ਫਿਰ ਅਗਲੇ ਸ਼ਨੀਵਾਰ ਨੂੰ, ਫਿਰ ਅਗਲੇ ਸ਼ਨੀਵਾਰ ਨੂੰ, ਇਸ ਤਰ੍ਹਾਂ ਹੀ ਰੱਖਣਾ ਕਰਨਾ।
ਠੀਕ ਹੈ, ਠੀਕ ਹੈ। ਕੀ ਕਰੂਗਾ?
ਮੈਂ ਤੁਹਾਨੂੰ ਦੱਸਦਾ ਜੀ, ਜਿਹੜੀ ਜੋੜਾਂ ਦੇ ਵਿੱਚ ਖੜਖੜ ਹੋਣ ਲੱਗ ਜਾਂਦੀ ਨੇ ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਲੱਗਦਾ, ਤਾਂ ਉਹਨੂੰ ਰਿਕਵਰੀ ਕਰਨ ਦੇ ਵਿੱਚ ਮਦਦ ਕਰੂਗਾ।
ਠੀਕ ਹੈ,
ਸੈਕਿੰਡਲੀ, ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਾਂ ਤਾਂ ਉਹਨੇ ਆਪਣੇ ਲੀਵਰ ਨੂੰ ਹਾਰਮ ਕਰਨਾ ਹੀ ਕਰਨਾ, ਤਾਂ ਉਹਨੂੰ ਰਿਕਵਰੀ ਦੇ ਵਿੱਚ ਮਦਦ ਕਰਦਾ।
ਠੀਕ ਹੈ, ਠੀਕ ਹੈ,
ਬਹੁਤ ਸਾਰੇ ਬੱਚਿਆਂ ਨੇ ਆਪਦੀ ਸਕਿਨ ਖਰਾਬ ਕਰ ਲਈ ਹੁੰਦੀ ਹੈ ਨਸ਼ੇ ਕਾਰਨ, ਪਿੰਪਲ ਹੋਏ ਹੁੰਦੇ ਆ, ਗੱਡੇ ਹੋ ਜਾਂਦੇ ਆ, ਉਹਨਾਂ ਚੀਜ਼ਾਂ ਨੂੰ ਠੀਕ ਕਰਨ ਦੇ ਵਿੱਚ ਵੀ ਮਦਦ ਕਰਦਾ ਵਾ।
ਠੀਕ ਹੈ
ਇਹ ਇਹਦੇ ਹੋਰ ਵੀ ਕਈ ਅਨੇਕਾਂ ਕਾਰਨ ਨੇ, ਅਤੇ ਵੈਸੇ ਮੈਂ ਸਾਰਿਆਂ ਨਾਲੋਂ ਜਿਹੜੇ ਮੁੱਢ ਤਿੰਨ ਕਾਰਨ ਨੇ ਜਿਹੜੇ ਨਸ਼ੇ ਕਾਰਨ ਸਭ ਤੋਂ ਪਹਿਲਾਂ ਜਿਹੜੇ ਖਰਾਬ ਹੁੰਦੇ ਆ, ਹੱਡੀਆਂ, ਲੀਵਰ ਅਤੇ ਸਕਿਨ, ਇਹ ਤਿੰਨਾਂ ਦੇ ਉੱਤੇ ਮੇਨ ਬਹੁਤ ਸੋਹਣਾ ਇਹਦੀ ਕੰਮ ਦਿਖਾਉਂਦਾ ਆਪਾਂ ਨੂੰ।
ਜੀ, ਠੀਕ ਹੈ, ਠੀਕ ਹੈ,
ਕਰਨਾ ਕੀ ਹੈ, ਤੁਸੀਂ ਇੱਕ ਮਾਚਿਸ ਦੀ ਤੀਲੀ ਲੈ ਲੈਣੀ ਹੈ, ਤੁਸੀਂ ਇਹਨੂੰ ਜੂਸ ਦੇ ਵਿੱਚ ਡਿਪ ਕਰਕੇ ਇਸ ਤਰ੍ਹਾਂ, ਅਤੇ ਉਹ ਤੋਂ ਬਾਅਦ ਚੂਨੇ ਦੇ ਵਿੱਚ ਡਿਪ ਕਰ ਲਓ, ਬਸ ਇੰਨਾ ਕੁ ਚੂਨਾ ਹੀ ਲੈਣਾ ਜੀ, ਇੱਦੋਂ ਵੱਧ ਚੂਨਾ ਵੀ ਨਹੀਂ ਲੈਣਾ।
ਠੀਕ ਹੈ। ਇੰਨਾ ਕੁ? ਅੱਛਾ,
ਉਹ ਤੋਂ ਬਾਅਦ ਇਹਦੇ 'ਚ ਮਿਲਾ ਦੇਣਾ, ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਇਹਨੂੰ ਪੀ ਲਓ, ਅਤੇ ਹੱਡੀਆਂ ਵਾਸਤੇ, ਲੀਵਰ ਵਾਸਤੇ, ਤੁਹਾਡੇ ਬਲੱਡ ਵਾਸਤੇ, ਤੁਹਾਡੀ ਸਕਿਨ ਵਾਸਤੇ, ਸਾਰਿਆਂ ਲਈ ਚੰਗਾ ਵਾ।
ਠੀਕ ਹੈ। ਹੂੰ
ਪਰ ਮੈਂ ਬੇਨਤੀ ਕਰਦਾ ਜਿਹੜੇ ਵੀ ਮਾਂ ਬਾਪ ਕਿਸੇ ਵੀ ਤਰ੍ਹਾਂ ਦਾ, ਮੈਂ ਹਰ ਵੈਦ ਦੀ, ਹਰ ਡਾਕਟਰ ਦੀ ਰਿਸਪੈਕਟ ਕਰਦਾ। ਬਹੁਤ ਸਾਰੇ ਲੋਕ ਕਹਿੰਦੇ ਜੀ ਨਸ਼ਾ ਛੱਡਿਆ ਜਾ ਸਕਦਾ। ਮੈਂ ਇੱਕੋ ਗੱਲ ਕਹਿੰਦਾ, ਸਾਰੀ ਗੇਮ ਤੁਹਾਡੇ ਮਾਇੰਡ ਦੀ ਆ। ਪਹਿਲਾਂ ਮਨ ਬਣਾ ਲਓ। ਜੇ ਤੁਹਾਡੇ ਜਿਹੜੇ ਮਾਂ ਬਾਪ ਇਹ ਗੱਲ ਕਰਦੇ ਆ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ ਜੀ, ਦਾਲ ਦੇ ਵਿੱਚ ਅਸੀਂ ਤੁਪਕੇ ਪਾ ਕੇ ਦੇ ਦਈਏ ਤੇ ਨਸ਼ਾ ਛੱਡਿਆ ਜਾਵੇ, ਤਾਂ ਮਾਤਾ ਜੀ ਜਿੱਦੇ ਜਵਾਕ ਨੂੰ ਇਹ ਗੱਲ ਪਤਾ ਲੱਗ ਗਈ ਵੀ ਮੇਰੇ ਤੋਂ ਚੋਰੀ ਇਹਨਾਂ ਨੇ ਮੇਰੀ ਦਾਲ ਸਬਜ਼ੀ 'ਚ ਕੋਈ ਚੀਜ਼ ਪਾਈ ਆ, ਮੇਰੇ ਸ਼ਬਦ ਗਲਤ ਹੋ ਸਕਦੇ ਆ, ਪਰ ਅਸੀਂ ਪ੍ਰੈਕਟੀਕਲ ਲੋਕਾਂ ਦੇ ਪਿੰਡਾਂ 'ਚ, ਘਰਾਂ 'ਚ ਦੇਖਿਆ ਜੀ, ਮਾਤਾ ਨੂੰ ਗੁੱਤ ਤੋਂ ਫੜ ਕੇ ਘਰੋਂ ਬਾਹਰ ਮਾਰਿਆ, ਔਰ ਬੱਚਿਆਂ ਨੇ ਆਪਦੀ ਮਾਤਾ ਨੂੰ ਕੁੱਟਿਆ, ਜੁੱਤੀਆਂ ਨਾਲ ਕੁੱਟਿਆ, ਗੁੱਤ ਫੜ ਕੇ ਰੋਡ 'ਤੇ ਘਸੀਟਿਆ। ਜਿਸ ਦਿਨ ਉਹ ਜਵਾਕ ਜਿਹੜਾ ਨਸ਼ਾ ਕਰਦਾ ਸੀ ਉਹਨੂੰ ਪਤਾ ਲੱਗ ਗਿਆ। ਔਰ ਜਿਹੜਾ ਬੰਦਾ, ਕੋਈ ਵੀ ਬੰਦਾ ਨਸ਼ਾ ਕਰਦਾ ਹੋਵੇ ਨਾ, ਉਹਨੂੰ
ਛੱਡਿਆ ਜਾ ਸਕਦਾ? ਪਹਿਲਾਂ ਤਾਂ ਇਹ ਦੱਸੋ ਵੀ ਨਸ਼ਾ ਛੱਡਿਆ ਜਾ ਸਕਦਾ?
ਹੰਡਰਡ ਪਰਸੈਂਟ ਛੱਡਿਆ ਜਾ ਸਕਦਾ ਜੀ, ਹੰਡਰਡ ਪਰਸੈਂਟ ਛੱਡਿਆ ਜਾ ਸਕਦਾ। ਪਰ ਪਹਿਲੀ ਚੀਜ਼ ਇਹ ਵੀ ਬਚਣਾ ਚਾਹੁੰਦੇ ਹੋ, ਤੁਸੀਂ ਬਚਣ ਵਾਲੇ ਰਸਤੇ ਹੈਗੇ ਹੋ।
ਮਤਲਬ
ਬਚਣ ਵਾਲੇ ਰਸਤੇ ਦੇ ਵਿੱਚ ਵੀ ਦੋ ਚੀਜ਼ਾਂ ਨੇ ਜੀ। ਪਹਿਲੀ ਗੱਲ ਤਾਂ ਤੁਹਾਡਾ ਮਨ ਬਣਦਾ, ਤੁਸੀਂ ਅੱਕ ਚੁੱਕੇ ਹੋ, ਤੁਹਾਡਾ ਮਨ ਕਹਿੰਦਾ ਵੀ ਯਾਰ ਆਪਦੀ ਜ਼ਿੰਦਗੀ ਖਰਾਬ ਕਰ ਲਈ, ਵੀ ਹੁਣ ਤਾਂ ਨਾ ਅਫੀਮ ਖਾਈਏ, ਨਾ ਡੋਡੇ ਖਾਈਏ, ਨਾ ਸਮੈਕ ਪੀਏ, ਤੁਰਿਆ ਨਹੀਂ ਜਾਂਦਾ। ਜੇ ਉਹ ਸਿਚੁਏਸ਼ਨ ਆ ਫਿਰ ਤਾਂ ਹੁਣ ਤਾਂ ਆਪਾਂ ਐਨਾਲਾਈਸਿਸ ਕਰ ਲਈ ਵੀ ਛੱਡੋ ਯਾਰ ਇਹਨੂੰ, ਨਾਰਮਲ ਲਾਈਫ 'ਚ ਜੀਏ।
ਠੀਕ ਹੈ।
ਠੀਕ ਹੋ ਗਿਆ ਜੀ। ਇੱਕ ਤਾਂ ਇਹ ਚੀਜ਼ ਹੈ। ਦੂਸਰੀ ਸਭ ਤੋਂ ਵੱਡੀ
ਅੱਛਾ, ਤੁਸੀਂ ਕਿਵੇਂ ਕਹਿ ਰਹੇ ਹੋ ਫਿਰ?
ਦੂਸਰੀ ਜਿਹੜੀ ਸਭ ਤੋਂ ਵੱਡੀ ਅਸਿਸਟੈਂਸ ਚਾਹੀਦੀ ਹੈ ਨਾ ਜੀ ਬੱਚੇ ਨੂੰ, ਉਹ ਹੈਗੀ ਉਹਦੀ ਕੰਪੈਨੀਅਨ, ਉਹਦੀ ਫੈਮਿਲੀ ਵੱਲੋਂ।
ਠੀਕ ਹੈ।
ਅਕਸਰ ਕੀ ਹੁੰਦਾ, ਕੋਈ ਬੰਦਾ ਨਸ਼ਾ ਕਰਨ ਲੱਗ ਗਿਆ, ਉਹ ਕਹਿੰਦਾ ਯਾਰ ਮੈਂ ਨਸ਼ਾ ਛੱਡਣਾ, ਤਾਂ ਉਹਨੂੰ ਕਹਿੰਦੇ ਤੂੰ ਨਸ਼ਾ ਛੱਡਣਾ, ਰੋਜ਼ ਦਾਰੂ ਪੀਣ ਵਾਲਾ ਬੰਦਾ, ਰੋਜ਼ ਡੋਡੇ ਖਾਣ ਵਾਲਾ ਬੰਦਾ, ਫੀਮ ਖਾਣ ਵਾਲਾ ਬੰਦਾ, ਫੀਮ ਖਾਧੇ ਬਿਨਾਂ ਤੇਰੇ ਤੋਂ ਤੁਰਿਆ ਨਹੀਂ ਜਾਂਦਾ, ਤੂੰ ਛੱਡ ਦੇਂਗਾ ਨਸ਼ਾ? ਉਹਨੂੰ ਇਹ ਤਾਨੇ ਮਿਲਦੇ ਆ। ਜਦੋਂ ਉਹਨੂੰ ਇਸ ਤਰ੍ਹਾਂ ਦੇ ਤਾਨੇ ਮਿਲਦੇ ਨੇ, ਮੇਰੇ ਲੂ ਕੰਡੇ ਖੜੇ ਹੋ ਗਏ, ਲੋਕਾਂ ਦੇ ਹਾਲਾਤ ਨੇ। ਜਦੋਂ ਉਹ ਬੱਚੇ ਨੂੰ ਇਹ ਤਾਨੇ ਮਿਲਦੇ ਨਾ, ਅਸੀਂ ਹਾਲਾਤ ਇਹ ਵੀ ਦੇਖੇ ਨੇ, ਤੇ ਬੱਚਾ ਕਹਿੰਦਾ ਜੀ ਆਹ ਪਈ ਦਾਰੂ, ਜੇ ਇੱਕ ਪਿਓ ਦੇ ਰੋਕ ਕੇ ਦਿਖਾ ਦਿਓ,
ਹੂੰ
ਆਹ ਪਿਆ ਚਿੱਟਾ, ਇੱਕ ਪਿਓ ਦੇ ਰੋਕ ਕੇ ਦਿਖਾ ਦਿਓ।
ਹੂੰ
ਉਹ ਬੱਚੇ ਨੂੰ ਕਿੱਥੇ ਤਾਂ ਤੁਸੀਂ ਸਾਂਭਣਾ ਸੀ।
ਹੂੰ
ਜਦੋਂ ਤੁਹਾਡਾ ਕੋਈ ਵੀ ਆਪਦਾ ਘਰ ਦਾ ਸਾਥੀ, ਮੈਂ ਇੱਕ ਚੀਜ਼ ਹੋਰ ਕਹਿਣਾ ਹੁੰਦਾ ਜੀ, ਜਿਹੜਾ ਬੰਦਾ ਨਸ਼ਾ ਕਰਦਾ ਨਾ ਜੀ, ਉਹ ਤਾਂ ਕਿਸੇ ਕੰਪਲੈਕਸ, ਇਨਫੀਰੀਅਰ ਕੰਪਲੈਕਸ 'ਚ ਆ ਗਿਆ, ਕੰਪੈਰੀਜ਼ਨ ਕਰਨ ਲੱਗ ਗਿਆ, ਕੋਈ ਉਹਦੇ ਅੰਦਰ ਆਪਦੇ ਅੰਦਰ ਡਰ ਬਹਿ ਗਿਆ, ਕੋਈ ਗੱਲ ਉਹ ਲੁਕਾਉਣ ਲੱਗ ਗਿਆ, ਕਿਸੇ ਨਾਲ ਉਹਦੀ ਨਾਰਾਜ਼ਗੀ, ਉਹ ਚੱਕਰਾਂ ਦੇ ਵਿੱਚ ਦਾਰੂ ਪੀਣ ਲੱਗ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਨ ਲੱਗ ਗਿਆ। ਬਟ ਤੁਸੀਂ ਇਹ ਤਾਂ ਦੇਖੋ ਉਹਦੀ will power ਕਿੰਨੀ ਆ, ਆਪਾਂ ਉਸ ਪੋਜ਼ੀਟਿਵਿਟੀ ਤੇ ਦੇਖੋ। ਜਿੱਦਣ ਉਹ ਬੰਦੇ ਨੇ ਨਸ਼ਾ ਛੱਡਿਆ ਤੇ ਜਿੱਦੇ ਉਹਨੇ ਫੋਕਸ ਕੀਤਾ ਆਪਦੇ ਕੰਮ ਪ੍ਰਤੀ, ਆਪਦੀ ਖੇਤੀਬਾੜੀ ਪ੍ਰਤੀ, ਜਿੱਥੇ ਤੱਕ ਆਮ ਬੰਦੇ ਦਾ ਦਿਮਾਗ ਜਾਣਾ ਨਹੀਂ, ਇਹਦਾ ਉਹ ਤੋਂ ਸੌ ਗੁਣਾ ਅੱਗੇ ਜਾਣਾ।
ਹੂੰ ਹੂੰ ਅੱਛਾ, ਇੱਕ ਹੋਰ ਸਵਾਲ ਹੈਗਾ ਫਿਰ, ਜਿਨ੍ਹਾਂ ਦੇ ਤੁਸੀਂ ਕਹਿ ਰਹੇ ਹੋ ਗੰਨੇ ਦਾ ਰਸ ਹੈਗਾ, ਚੂਨਾ ਹੈਗਾ, ਇਹ ਸਾਡੇ ਸਰੀਰ ਲਈ ਨਿਆਮਤ ਦਿੱਤੀ ਹੈ ਕੁਦਰਤ ਨੇ, ਤੇ ਫਿਰ ਬਹੁਤ ਵਾਰ ਹੁੰਦਾ ਕਿ ਇਦਾਂ ਦੇ ਟੋਟਕੇ, ਇਦਾਂ ਦੇ ਨੁਸਖੇ ਅਸੀਂ ਅਪਣਾ ਲੈਂਦੇ ਹਾਂ ਬੜੇ, ਜਦੋਂ ਨਸ਼ਾ ਛੱਡ ਚੁੱਕਿਆ ਹੁੰਦਾ ਹੈ, ਪਰ ਨਸ਼ਾ ਛੱਡਣ ਤੋਂ ਬਾਅਦ ਸਰੀਰ ਨਹੀਂ ਸਾਥ ਦਿੰਦਾ, ਫਿਰ ਉਹਦੇ ਵਾਸਤੇ ਸਾਡੇ ਕੋਲ ਕੀ ਹੁੰਦਾ ਜੀ? ਇਸ ਤੋਂ ਉੱਪਰ ਦਾ ਕੁਝ ਹੈ?
ਉਹਨਾਂ ਲੋਕਾਂ ਵਾਸਤੇ ਮੈਂ ਬੇਨਤੀ ਕਰੂੰਗਾ ਜੀ, ਲੀਵਰ ਡਿਟੌਕਸ ਕਰਨਾ ਬਹੁਤ ਜ਼ਰੂਰੀ ਆ। ਮਹਾਰਾਜਾ ਸ਼ਾਹੀ ਸ਼ਰਬਤ ਦੀ ਬੈਸਟ। ਉਹਦੇ ਵਿੱਚ ਤੁਸੀਂ ਜਿਹੜੇ ਜਦੋਂ ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਾਂ ਨਾ ਜੀ, ਉਹ ਨਸ਼ਾ ਆਪਣੇ ਲੀਵਰ ਨੂੰ ਹਾਰਮ ਕਰਦਾ। ਜਦੋਂ ਲੀਵਰ ਪ੍ਰੋਪਰ ਐਂਜ਼ਾਈਮ ਬਣਾਉਣ ਲੱਗ ਗਿਆ, ਆਪਣੇ ਦਿਮਾਗ ਨੂੰ ਸੈਰੋਟੋਨਿਨ, ਡੋਪਾਮਾਈਨ ਸਭ ਪੇਟ 'ਚ ਹੀ ਜਾਣਾ, ਤਾਂ ਲੀਵਰ ਦੇ ਉੱਤੇ ਧਿਆਨ ਦੇਣਾ ਜ਼ਰੂਰੀ ਆ। ਉਹਦੇ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਸਭ ਤੋਂ ਬੈਸਟ ਹੁੰਦਾ।
ਕੀ ਕਰੂਗਾ ਇਹ ਨਸ਼ੇੜੀ ਵਾਸਤੇ? ਕੀ ਕਰੂਗਾ ਨਸ਼ੇੜੀ ਦੀ ਕੀ ਹੈਲਪ ਕਰ ਸਕਦਾ, ਸਾਨੂੰ ਇਹ ਦੱਸਿਓ।
ਵੇਖੋ ਜੀ, ਜਿਹੜਾ ਬੰਦਾ ਨਸ਼ਾ ਕਰਦਾ ਨਾ ਜੀ, ਉਹਦੇ ਇੱਕੋ ਹੀ ਪ੍ਰੋਬਲਮ ਆ, ਉਹਨੇ ਆਪਦਾ ਲੀਵਰ ਡੈਮੇਜ ਕੀਤਾ, ਲੀਵਰ ਐਂਜ਼ਾਈਮਸ ਪ੍ਰੋਪਰ ਨਹੀਂ ਬਣਾ ਰਿਹਾ। ਜੇ ਲੀਵਰ ਪ੍ਰੋਪਰ ਐਂਜ਼ਾਈਮ ਬਣਾਵੇ, ਉਹਦੇ ਦਿਮਾਗ ਨੂੰ ਜਿਹੜਾ ਰਿਕੁਆਇਰਡ ਡੋਪਾਮਾਈਨ ਆ ਜਾਂ ਸੈਰੋਟੋਨਿਨ ਆ ਉਹਨੂੰ ਮਿਲੇ, ਤੇ ਉਹ ਬਿਲਕੁਲ ਠੀਕ ਆ।
ਸੋ ਸਾਰੀ ਗੇਮ ਤੁਹਾਡੇ ਪੇਟ ਦੇ ਉੱਤੇ ਆ ਕੇ ਮੁੱਕਦੀ ਆ, ਪਰ ਉਸ ਤੋਂ ਵੀ ਵੱਡੀ ਗੇਮ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਤੁਹਾਡੀ ਖੋਪੜੀ ਤੋਂ ਚੱਲਦੀ ਆ।
ਜੀ।
ਤੁਸੀਂ ਖੋਪੜੀ ਸੈੱਟ ਰੱਖੋ, ਸਰੈਂਡਰ ਕਰੋ, ਅਕਾਲ ਪੁਰਖ ਅੱਗੇ ਮੱਥਾ ਟੇਕੋ, ਕਿਸੇ ਵੀ ਪੀਰ ਪੈਗੰਬਰ, ਰੱਬ ਪਰਮਾਤਮਾ, ਗੁਰਦੁਆਰੇ, ਪੀਰਾਂ ਨੂੰ, ਕਿਸੇ ਨੂੰ ਵੀ ਜਿਹਨੂੰ ਤੁਸੀਂ ਮੰਨਦੇ ਹੋ, ਉੱਥੇ ਜਾ ਕੇ ਅਰਦਾਸ ਕਰੋ ਵੀ ਅੱਜ ਤੋਂ ਸਰੈਂਡਰ ਕੀਤਾ, ਪਰ ਅੱਜ ਤੋਂ ਬਾਅਦ ਨਸ਼ਾ ਨਹੀਂ ਜੀਭ ਤੇ ਆਉਣ ਦਿੰਦੇ।
ਜੀ ਜੀ।
ਤੇ ਤੁਸੀਂ ਆਪ ਹੀ ਦੇਖੋਗੇ ਬੰਦੇ ਛੱਡ ਜਾਂਦੇ ਹੀ ਨਸ਼ਾ, ਕੋਈ ਵੱਡੀ ਗੱਲ ਨਹੀਂ।
ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਦੇਖੋ ਤੁਸੀਂ, ਇਹ ਨੁਸਖਾ ਫਾਰਮੂਲਾ ਹੈਗਾ ਨਸ਼ੇੜੀਆਂ ਵਾਸਤੇ ਜਿਹੜਾ ਦਿੱਤਾ ਹੈ। ਅਗਰ ਉਹਨਾਂ ਦਾ ਲੀਵਰ ਡੈਮੇਜ ਹੋ ਗਿਆ, ਉਹਨਾਂ ਨੂੰ ਤੋੜ ਵੱਜਦੀ ਹੈ, ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨਸ਼ਾ ਛੱਡਣ ਤੋਂ ਬਾਅਦ ਆਉਂਦੀਆਂ ਨੇ। ਪਰ ਅੱਜ ਯੋਧਾ ਜੀ ਨੇ ਜਿਹੜੇ ਟਿਪਸ ਸਾਡੇ ਨਾਲ ਸਾਂਝੇ ਕੀਤੇ ਨੇ, ਪੰਜ ਛੇ ਟਿਪਸ ਹੈਗੇ ਨੇ, ਜੇਕਰ ਅਸੀਂ ਉਹਨਾਂ ਦੀ ਧਿਆਨ ਦਈਏ, ਉਹਨਾਂ ਵੱਲ ਧਿਆਨ ਦਈਏ ਤੇ ਨਸ਼ੇੜੀ ਦੀ ਜ਼ਿੰਦਗੀ ਵਿੱਚ ਉਤਾਰਨ ਦੀ ਕੋਸ਼ਿਸ਼ ਕਰੀਏ ਜਾਂ ਨਸ਼ਾ ਕਰਨ ਤੋਂ ਪਹਿਲਾਂ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਉਤਾਰ ਦਈਏ, ਮੈਨੂੰ ਲੱਗਦਾ ਹੈ ਕਿ ਕੋਈ ਵੀ ਬੱਚਾ ਹੈਗਾ ਇਸ ਧਰਤੀ ਦੇ ਉੱਤੇ ਜਿਹੜਾ ਉਹ ਨਸ਼ੇ ਵਾਲੇ ਪਾਸੇ ਤੋਂ ਬਚ ਸਕਦਾ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਸਿਫਾਰਿਸ਼ ਇਹੋ ਹੈ, ਮੇਰੀ ਚੇਤਾਵਨੀ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਬਹੁਤ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।